ਵਰੁਣ, ਵਰੁਣ। ਹੋ ਗਿਆ।
ਨਾਕਾ ਸਰ ਕਿਸ ਇਨਫੋਰਮੇਸ਼ਨ ਦਾ ਲਗਾਇਆ?
ਜੀ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਸੀਲ ਸੀਰੀਜ਼ ਆਫ ਆਪਰੇਸ਼ਨ ਪੂਰੇ ਪੰਜਾਬ 'ਚ ਚੱਲਦਾ। ਇਹ ਜਿਹੜਾ ਆਪਰੇਸ਼ਨ ਹੈ, ਬੇਸਿਕਲੀ ਇੰਟਰ ਸਟੇਟ ਜਾਂ ਇੰਟਰ ਡਿਸਟ੍ਰਿਕਟ ਦੇ ਨਾਕਿਆਂ ਤੇ ਲੱਗਦਾ ਤੇ ਇਹਦੇ ਵਿੱਚ ਆਪਾਂ ਜਿਹੜੇ ਆ ਕਿ ਵੀ ਜਿੰਨੇ ਵੀ ਵਹੀਕਲਸ ਆਉਂਦੇ ਇੰਟਰ ਡਿਸਟ੍ਰਿਕਟ ਤੋਂ ਜਾਂ ਇੰਟਰ ਸਟੇਟ ਤੋਂ, ਉਹਨਾਂ ਨੂੰ ਆਪਾਂ ਚੈੱਕ ਕਰੀਦਾ। ਇਹ ਜਿਹੜਾ ਹੁਣ ਆਪਰੇਸ਼ਨ, ਅਪ੍ਰੇਸ਼ਨ ਸੀਲ 10 ਹੈ, ਇਹ ਪਠਾਨਕੋਟ 'ਚ ਮੈਂ ਚੱਕੀ ਪੁਲ ਨਾਕੇ ਤੇ ਖੜਾ। ਇਸ ਤਰੀਕੇ ਨਾਲ ਹੀ ਪੂਰੇ ਪਠਾਨਕੋਟ 'ਚ 8 ਨਾਕੇ ਲਗਾਏ ਗਏ ਆ, ਤਿੰਨ ਸਿਟੀ ਸਬ ਡਿਵੀਜ਼ਨ 'ਚ, ਤਿੰਨ ਜਿਹੜੇ ਲਗਾਏ ਗਏ ਰੂਰਲ ਸਬ ਡਿਵੀਜ਼ਨ 'ਚ, ਦੋ ਧਾਰ ਸਬ ਡਿਵੀਜ਼ਨ 'ਚ। ਟੋਟਲ 8 ਜਿਹੜੇ ਆਪਣੇ inter state oblique inter district ਨਾਕੇ ਆ, ਉਹਨਾਂ ਤੇ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ। ਇਹਦੇ ਵਿੱਚ ਬੇਸਿਕਲੀ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਅੱਗੇ ਵੀ ਤੁਹਾਨੂੰ ਬਰੀਫ ਕੀਤਾ, ਮੇਨ ਉਦੇਸ਼ ਇਹੀ ਹੈ ਕਿ ਕੋਈ ਨਾਰਕੋਟਿਕਸ ਲੈ ਕੇ ਆ ਰਿਹਾ ਜਾਂ ਕੋਈ ਹੋਰ ਕੋਈ ਕ੍ਰਿਮੀਨਲ ਬੰਦਾ ਜਾਂ ਕੋਈ ਹਥਿਆਰ ਜਾਂ ਹੋਰ ਕੋਈ ਚੀਜ਼ ਇਸ ਤਰ੍ਹਾਂ ਦੀ ਸਮਗਲ ਕਰ ਰਿਹਾ, ਉਹਨੂੰ ਆਪਾਂ ਚੈੱਕ ਕਰਨੇ ਆ ਤੇ ਉਹਦੇ ਉੱਪਰ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰੀਦੀ।
ਕਿੰਨੀ ਫੋਰਸ ਸਰ ਇਹਦੇ ਵਿੱਚ?
ਜੀ, ਰਿਕਵਰੀ ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸਿਆ ਕਿ ਵੀ ਆਪਾਂ ਸਟਾਰਟ ਕੀਤਾ ਤੇ 1 ਵਜੇ ਤੱਕ ਚੱਲਣਾ, ਉਹਦੇ ਬਾਅਦ ਜਿਹੜੀ ਫਾਈਨਲ ਰਿਪੋਰਟ ਬਣੂਗੀ, ਉਹ ਤੁਹਾਡੇ ਨਾਲ ਸ਼ੇਅਰ ਕਰਤੀ ਜਾਊਗੀ।
ਟੋਟਲ ਸਰ ਕਿੰਨੇ ਮੁਲਾਜ਼ਮ ਜਿਹੜੇ ਤੈਨਾਤ ਹੈ ਜੀ?
ਜੀ, ਇੱਕ ਨਾਕੇ ਤੇ ਘੱਟੋ ਘੱਟ ਆਪਾਂ 8-8 ਮੁਲਾਜ਼ਮ ਰੱਖੇ ਆ ਜੀ ਤੇ ਇਦਾਂ ਹੀ ਪੂਰੇ ਜ਼ਿਲ੍ਹੇ 'ਚ ਜਿਹੜਾ ਇਹ ਚੱਲ ਰਿਹਾ ਜੀ।
ਐਡਜੋਇਨਿੰਗ ਸਟੇਟ ਦੇ ਵਿੱਚ ਸਰ ਆਪਰੇਸ਼ਨ ਚੱਲ ਰਿਹਾ ਹੈਗਾ ਔਰ ਸਰਚ ਵੀ ਚੱਲ ਰਹੀ ਹੈਗੀ ਹੈ, ਇਸ ਨੂੰ ਲੈ ਕੇ ਕੀ ਕੀਤਾ ਹੈਗਾ?
ਤੇ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਲਾਸਟ ਨਾਈਟ, ਲਾਸਟ ਡੇ ਮਤਲਬ ਜਿਹੜਾ ਇੱਕ ਐਨਕਾਊਂਟਰ ਕੰਟੈਕਟ ਐਸਟੈਬਲਿਸ਼ ਹੋਇਆ ਸੀ ਮਿਲੀਟੈਂਟਸ ਨਾਲ J&K police ਦਾ ਕਠੂਆ ਡਿਸਟ੍ਰਿਕਟ 'ਚ, ਜਿਹੜਾ ਉਹ ਐਨਕਾਊਂਟਰ ਸੀ ਉਹ ਚੱਲ ਰਿਹਾ ਸੀ। ਤੇ ਉਹਦੇ ਬਾਅਦ ਆਪਾਂ ਕੱਲ ਨਾਈਟ 'ਚ ਐਸਐਸਪੀ ਸਾਹਿਬ ਨੇ ਸਾਨੂੰ ਸਪੈਸ਼ਲ ਡਾਇਰੈਕਸ਼ਨਸ ਦੇ ਕੇ ਨਾਈਟ 'ਚ ਜਿਹੜੇ ਸਪੈਸ਼ਲ ਨਾਕੇ ਵਗੈਰਾ ਆਪਾਂ ਲਗਾਏ ਸੀ। ਇਹਦੇ ਵਿੱਚ ਸੈਕਿੰਡ ਲਾਈਨ ਆਫ ਡਿਫੈਂਸ ਦੇ ਨਾਕੇ ਆ ਜਿਹੜੇ J&K ਨੂੰ ਕਠੂਆ ਡਿਸਟ੍ਰਿਕਟ ਟੱਚ ਕਰਦਾ, ਉਹ ਵਾਲੇ ਜਿਹੜੇ ਏਰੀਆਜ਼ ਆ, ਖਾਸ ਕਰ ਬਮਿਆਲ ਦਾ ਏਰੀਆ, ਨਰੋਟ ਜੈਮਲ ਸਿੰਘ ਦਾ ਏਰੀਆ, ਤਾਰਾਗੜ੍ਹ ਦਾ ਏਰੀਆ, ਇੱਧਰੋਂ ਮਾਧੋਪੁਰ ਦਾ ਏਰੀਆ, ਉੱਪਰੋਂ ਧਾਰ ਦਾ ਏਰੀਆ, ਇਹ ਸਾਰਾ ਏਰੀਆ ਜਿਹੜਾ ਆਪਾਂ ਪੂਰਾ ਸੀਲ ਕੀਤਾ ਸੀ। ਇਹਦੇ ਵਿੱਚ ਆਪਣੀ ਮਲਟੀਪਲ ਟੀਮਸ ਆਊਟ ਸੀ, ਜਿਨ੍ਹਾਂ ਵਿੱਚ ਆਪਣੀ ਸਪੈਸ਼ਲ ਆਪਰੇਸ਼ਨ ਗਰੁੱਪ ਘਾਤਕ ਦੀਆਂ ਟੀਮਸ, ਸਪੈਸ਼ਲ QRTs, ERB vehicle, ਸਾਰੇ SHOs, GO ਸਾਹਿਬਾਨ ਜਿਹੜੇ ਉਹ ਬਾਹਰ ਆਊਟ ਸੀ। ਆਪਾਂ ਚੈਕਿੰਗ ਪੂਰੀ ਨਾਈਟ ਕਰਦੇ ਰਹੇ ਹਾਂ ਤੇ ਉਸ ਐਨਕਾਊਂਟਰ ਨੂੰ ਦੇਖਦੇ ਹੋਏ ਆਪਾਂ ਪੂਰੇ ਪਠਾਨਕੋਟ 'ਚ ਅਲਰਟ ਜਿਹੜਾ ਐਸਟੈਬਲਿਸ਼ ਆਪਣਾ ਅਲਰਟ ਕਰਕੇ ਰੱਖਿਆ ਹੋਇਆ। SSP ਸਾਹਿਬ ਨੇ ਸਾਨੂੰ ਇੱਥੇ ਬੜੀ ਸਖਤ ਡਾਇਰੈਕਸ਼ਨ ਦਿੱਤੀਆਂ ਕਿ ਵੀ ਆਪਾਂ ਕੱਲੀ ਕੱਲੀ ਗੱਡੀ ਦੀ ਜਿਹੜੀ ਆਪਾਂ ਜਾਂ ਸ਼ੱਕੀ ਵਿਅਕਤੀਆਂ ਦੀ ਆਪਾਂ ਜਿਹੜੀ ਹੈ ਉਹ ਚੈਕਿੰਗ ਕਰਨੀ ਹੈ ਤੇ ਹਰ ਇੱਕ ਨਾਕੇ ਤੇ ਜਿਹੜੀ ਹੈ ਚੈਕਿੰਗ ਲਗਾਤਾਰ ਹੀ ਚੱਲ ਰਹੀ ਹੈ।